ਜਦੋਂ ਕੋਈ ਵੱਡੀ ਮੁਸੀਬਤ ਆਉਂਦੀ ਹੈ ਤਾਂ ਇਨਸਾਨ ਦਰਦ ਮਹਿਸੂਸ ਕਰਦਾ ਹੈ ਤੇ ਦਰਦ ਇੱਕ ਅਜਿਹੀ ਚੀਜ਼ ਹੈ ਜੋ ਇਨਸਾਨ ਨੂੰ ਤਾਕਤ ਵੀ ਦਿੰਦੀ ਹੈ ਕਿ ਤੁਸੀਂ ਆਪਣੀਆਂ ਮੁਸੀਬਤਾਂ ਚੋਂ ਕਿਵੇਂ ਨਿਕਲਣਾ। ਪਰ ਕਦੇ-ਕਦੇ ਇਹਨਾਂ ਦਰਦਾਂ ਦੇ ਵਿੱਚ ਕੁਝ ਅਜਿਹੀਆਂ ਝਲਕਾਂ ਸਾਹਮਣੇ ਆ ਜਾਂਦੀਆਂ ਨੇ ਜੋ ਤੁਹਾਨੂੰ ਬਿਲਕੁਲ ਇਹ ਭੁਲਾ ਦਿੰਦੀਆਂ ਨੇ ਕਿ ਤੁਸੀਂ ਕਿਹੜੇ ਹਾਲਾਤਾਂ ਚੋਂ ਲੰਘ ਰਹੇ ਹੋ ਤੇ ਤੁਸੀਂ ਕਿੰਨਾ ਕੁ ਦਰਦ ਮਹਿਸੂਸ ਕਰਦੇ ਹੋ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜੋ ਕਿ ਇੱਕ ਬੇਹੱਦ ਮਾਸੂਮ ਅਤੇ ਪਿਆਰੇ ਜਿਹੇ ਬੱਚੇ ਦੀ ਹੈ, ਜਿਸ ਨੂੰ ਕਿ ਉਸ ਦੀ ਮਾਂ ਦੇ ਸਮੇਤ ਹੜ੍ਹਾਂ ਦੇ ਵਿੱਚੋਂ ਦੀ ਸੁਰੱਖਿਅਤ ਥਾਂ ਦੇ ਉੱਤੇ ਲਿਜਾਇਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਬੱਚੇ ਨੂੰ ਗੋਦ ਦੇ ਵਿੱਚ ਇੱਕ ਸ਼ਖਸ ਦੇ ਵੱਲੋਂ ਦੀ ਲਿਆ ਗਿਆ ਤਾਂ ਬੱਚੇ ਨੇ ਇੱਕ ਅਜਿਹੀ ਪਿਆਰੀ ਜਿਹੀ ਮੁਸਕਾਨ ਦਿੱਤੀ ਕਿ ਜਿਸ ਦੇ ਨਾਲ ਕਿਸ਼ਤੀ 'ਚ ਬੈਠੇ ਹੋਏ ਸਾਰਿਆਂ ਦਾ ਧਿਆਨ ਉਸ ਬੱਚੇ ਵੱਲ ਚਲਿਆ ਗਿਆ ਅਤੇ ਸ਼ਾਇਦ ਇਸ ਮਾਸੂਮ ਦੀ ਇਸ ਛੋਟੀ ਜਿਹੀ ਅਤੇ ਪਿਆਰੀ ਜਿਹੀ ਮੁਸਕਾਨ ਨੇ ਇਹਨਾਂ ਦੇ ਸਾਰੇ ਦਰਦ ਅਤੇ ਦੁੱਖ ਭੁਲਾ ਦਿੱਤੇ ਹੋਣਗੇ। ਤੁਹਾਡਾ ਕੀ ਕਹਿਣਾ ਹੈ ਇਸ ਬੱਚੇ ਦੀ ਮੁਸਕਾਨ ਦੇ ਲਈ? ਤੁਸੀਂ ਵੀ ਆਪਣੇ ਜਜ਼ਬਾਤ ਜ਼ਰੂਰ ਬਿਆਨ ਕਰਨਾ।